ਜਿਸ ਤਰੀਕੇ ਦੇ ਨਾਲ ਸੰਘਰਸ਼ ਜਾਰੀ ਹੈ ਔਰ ਅੱਜ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ, ਲੇਕਿਨ ਜਦੋਂ ਇੱਕ ਜਥਾ ਅੱਗੇ ਵਧਿਆ ਤਾਂ ਹਰਿਆਣਾ ਪ੍ਰਸ਼ਾਸਨ ਨੇ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਸੁੱਟਣੇ ਸ਼ੁਰੂ ਕਰ ਦਿੱਤੇ। ਤਾਂ ਉੱਥੇ ਕਿਸਾਨਾਂ ਦੀ ਕੀ ਜਿਹੜੀ ਪ੍ਰਤੀਕਿਰਿਆ ਹੈ ਕਿ ਉਹਨਾਂ ਨੇ ਸਾਧਨ ਕੀਤੇ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਔਰ ਦੂਸਰੇ ਪਾਸੇ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ,
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਉਹਨਾਂ ਵੱਲੋਂ ਵੀ ਪੋਕਲੇਨਾਂ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਔਰ ਜਿਹੜੇ ਕਿਸਾਨ ਅੱਗੇ ਵਧਦੇ ਆ ਤਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਉਹ ਸਵੇਰ ਤੋਂ ਹੀ ਸੁੱਟਣੇ ਸ਼ੁਰੂ ਕੀਤੇ। ਜਦੋਂ ਵੀ ਜਥਾ ਅੱਗੇ ਵਧਦਾ ਤਾਂ ਉਹਨਾਂ ਦੇ ਜਿਹੜਾ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਹੈ ਉਹ ਅੱਗੇ ਵਧਦਾ ਹੋਇਆ ਜਿਹੜੇ ਗੋਲੇ ਅਥਰੂ ਗੈਸ ਦੇ ਉਹ ਸੁੱਟ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕਰਦੇ ਔਰ ਜਿਹੜੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਈ ਕੀ ਤਿਆਰੀ ਕੀ ਆਪਣੀ, ਔਰ ਉਧਰ ਹੁਣੇ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਸੀਗੇ?
ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਖੜੇ ਸੀ, ਸਾਡਾ ਕੋਈ ਇਰਾਦਾ ਨਹੀਂ ਸੀ। ਜਦ ਤੱਕ ਸਾਡੇ ਆਗੂ ਅੱਗੇ ਸਾਨੂੰ ਨਹੀਂ ਕੋਈ ਇਜਾਜ਼ਤ ਦਿੰਦੇ, ਕੋਈ ਵੀ ਬੰਦਾ ਸਾਡਾ ਅੱਗੇ ਨਹੀਂ ਜਾਏਗਾ। ਪਰ ਉਹਨਾਂ ਨੇ ਹੁਣ ਪਹਿਲ ਕਰੀ ਹੈ ਦੁਬਾਰੇ, ਉਹਨਾਂ ਨੇ ਅਥਰੂ ਗੈਸ ਦੇ ਗੋਲੇ ਤੇ ਬੰਬ ਸਾਡੇ ਇੱਥੇ ਦੁਬਾਰੇ ਬਲਾਸਟ ਕਰਨ ਲੱਗ ਗਏ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਉਹਨਾਂ ਨੂੰ ਕਹਿੰਦਾ ਕਿ ਜੇ ਸ਼ਾਂਤਮਈ ਸ਼ਾਂਤਮਈ ਰਹਿਣ ਦਿਓ, ਜੇ ਸਾਡੇ ਨੌਜਵਾਨ ਭੜਕ ਗਏ ਤਾਂ ਬੜਾ ਔਖਾ ਹੋ ਜਾਊਗਾ ਸਾਡੇ ਵਾਸਤੇ ਰੋਕਣ ਲਈ।
ਔਰ ਜਿਸ ਤਰੀਕੇ ਨਾਲ ਹੁਣ ਪੋਕਲੇਨਾਂ ਉਹਨਾਂ ਨੇ ਵੀ ਲਗਾ ਦਿੱਤੀਆਂ ਗਈਆਂ ਹੈ, ਔਰ ਉਹ ਕੀ ਲੱਗਦਾ ਵੀ ਟਕਰਾਅ ਦੀ ਸਥਿਤੀ ਜਿਹੜੀ ਉਹ ਵੀ ਬਣ ਸਕਦੀ ਹੈ ਮੌਕੇ ਤੇ?
ਨਹੀਂ ਨਹੀਂ, ਮੇਨ ਤਾਂ ਸਾਡੇ ਆਗੂਆਂ ਦੀ ਗੱਲ ਹੋ ਰਹੀ ਹੈ ਸਰਕਾਰ ਨਾਲ, ਸ਼ਾਇਦ ਕੋਈ ਸਹਿਮਤੀ ਬਣ ਸਕਦੀ, ਇਹ ਪਤਾ ਇਹਦੇ ਬਾਰੇ ਪਤਾ ਪਤਾ ਨਹੀਂ ਲੱਗ ਰਿਹਾ ਸਾਨੂੰ, ਪਰ ਇਹ ਅੱਗੇ ਖੜੇ ਆ, ਉਹਨਾਂ ਦੀ ਕੋਈ ਗੱਲਬਾਤ ਸਰਕਾਰ ਨਾਲ ਚੱਲ ਰਹੀ ਹੈ ਜੀ।
ਬਿਲਕੁਲ, ਤਾਂ ਨੌਜਵਾਨ ਜਿਹੜੇ, ਹਾਂਜੀ
ਸਾਡੇ ਆਗੂ ਅੱਗੇ ਜਾਣਗੇ, ਸਾਡੇ ਆਗੂ ਅੱਗੇ ਲੱਗਣਗੇ, ਜੋ ਸਥਿਤੀ ਹੋਵੇਗੀ ਪਹਿਲਾਂ ਉਹਨਾਂ ਤੇ ਆਏਗੀ, ਫਿਰ ਸਾਡੇ ਤੇ ਆਏਗੀ। ਸਾਡੇ ਆਗੂ ਪੂਰੇ ਤਿਆਰ ਨੇ, ਉਹ ਅੱਗੇ ਲੱਗਣਗੇ, ਜੋ ਉਹਨਾਂ ਦਾ ਫੈਸਲਾ ਹੋਵੇਗਾ ਸਾਰੀ ਜਨਤਾ ਨੂੰ ਮਨਜ਼ੂਰ ਹੋਏਗਾ।
ਬਿਲਕੁਲ ਬਿਲਕੁਲ, ਤਾਂ ਲਗਾਤਾਰ ਤਿਆਰੀਆਂ ਜਿਹੜੀਆਂ ਨੇ ਉਹ ਵੀ ਕਿਸਾਨ ਆਗੂਆਂ ਕੀਤੇ ਹੋਏ ਆ ਔਰ ਕੀ ਕੁਝ ਖਾਸ ਰਹਿਣਾ ਹੈ, ਕਿਉਂਕਿ ਜਿਹੜੀਆਂ ਜਥੇਬੰਦੀਆਂ ਨੇ ਲਗਾਤਾਰ ਪ੍ਰਬੰਧ ਉਹ ਕਰ ਰਹੀਆਂ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਨੁਕਸਾਨ ਉਹ ਨਾ ਹੋਵੇ। ਲੇਕਿਨ ਫਿਰ ਜਦੋਂ ਗੱਲ ਆਉਂਦੀ ਹੈ ਕਿ ਕਿਸਾਨ ਆਗੂ ਜਿਹੜੇ ਨੇ ਉਹ ਲਗਾਤਾਰ ਜਿਹੜੀ ਜਾਣਕਾਰੀ ਵੀ ਦਿੰਦੇ ਨੇ ਕਿ ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਹਰਿਆਣੇ ਦਾ ਉਹ ਅੱਗੇ ਵੱਧਦਾ ਹੈ, ਤਾਂ ਦੂਸਰੇ ਤਰਫ ਜਿੱਥੇ ਹੁਣ ਕਿਸਾਨ ਆਗੂ ਜਿਹੜੇ ਨੇ ਉਹ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕੀ ਜਿਹੜਾ ਉਹ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ। ਸਾਡੇ ਨਾਲ ਜਿਹੜੇ ਆਗੂ ਨੇ, ਕਿਸਾਨ ਆਗੂ ਨੇ, ਔਰ ਲਗਾਤਾਰ ਉਹ ਵੀ ਅੱਗੇ ਵਧਣ ਦੀ। ਬਈ ਅੱਗੇ ਹੁਣ ਕੀ ਪ੍ਰਤੀਕਿਰਿਆ ਕੀ ਉਹਨਾਂ ਦੀ ਜਦੋਂ ਤੁਸੀਂ ਅੱਗੇ ਵਧਦੇ ਹੋ?
ਅਜੇ ਅਸੀਂ ਕੋਈ ਅੱਗੇ ਨਹੀਂ ਵਧਣਾ। ਸਭ ਤੋਂ ਪਹਿਲਾਂ ਅਸੀਂ ਆਗੂ ਅੱਗੇ ਲੱਗਾਂਗੇ, ਉਸ ਤੋਂ ਮਗਰ ਪਬਲਿਕ ਲੱਗੂਗੀ, ਜਿਹੜੀ ਸਾਡਾ ਕੇਡਰ ਉਹ ਲੱਗੂਗਾ। ਪਰ ਅਜੇ ਸਾਡੀ ਕੋਈ ਕਾਲ ਨਹੀਂ ਆ ਸਰਕਾਰ ਦੇ ਨਾਲ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਣ ਨੂੰ ਤਿਆਰ ਹਾਂ। ਉਹਨਾਂ ਨੂੰ ਅੱਧਾ ਘੰਟੇ ਦਾ ਟਾਈਮ ਦਿੱਤਾ, ਅੱਧੇ ਘੰਟੇ ਦੇ ਵਿੱਚ ਉਹ ਕੀ ਕਰਦੇ ਨੇ, ਉਸ ਤੋਂ ਬਾਅਦ ਸਾਡਾ ਅਗਲਾ ਐਕਸ਼ਨ ਹੋਊਗਾ। ਅਜੇ ਅਸੀਂ ਸਾਰਿਆਂ ਨੂੰ ਪ੍ਰੋਟੋਕਾਲ ਦੇ ਨਾਲ ਪਿੱਛੇ ਕਰ ਰਹੇ ਹਾਂ ਵੀ ਪਿੱਛੇ ਹਟੋ, ਸੰਜਮ ਦੇ ਨਾਲ ਚੱਲੋ, ਜਾਬਤੇ ਨਾਲ ਚੱਲੋ ਜੀ।
ਜਿਸ ਤਰੀਕੇ ਦੇ ਨਾਲ ਪੋਕਲੇਨ ਉਹਨਾਂ ਨੇ ਵੀ ਲਾ ਦਿੱਤੀਆਂ, ਤਾਂ ਕੀ ਲੱਗਦਾ ਵੀ ਹੁਣ ਉਹ ਰੋਕਣ ਦੀ ਨੀਤੀ ਨਾਲ ਅੱਗੇ ਵਧ ਰਹੇ?
ਵੇਖੋ ਜੀ, ਤੇਰਾਂ ਤਰੀਕ ਨੂੰ ਵੀ ਉਹਨਾਂ ਨੇ ਪੂਰਾ ਜ਼ਬਰ ਢਾਇਆ ਸੀ ਕਿਸਾਨਾਂ ਦੇ ਉੱਪਰ ਤੇ ਅੱਜ ਵੀ ਉਹ ਦਿਖ ਰਿਹਾ ਹੈ। ਇਹ ਰੀਅਲ ਆ ਵੀ ਉਹ ਦਿਖ ਰਿਹਾ ਵੀ ਪੂਰੇ ਜ਼ਬਰ ਕਰ ਰਹੇ ਨੇ। ਅੱਜ ਵੀ ਉਹ ਕੋਈ ਘੱਟ ਨਹੀਂਗਾ, ਪਰ ਸਾਡਾ ਜ਼ਬਰ ਦੇ ਨਾਲ ਸਬਰ ਨਾਲ ਮੁਕਾਬਲਾ ਅਸੀਂ ਕਰਾਂਗੇ। ਪਹਿਲਾਂ ਵੀ ਕੀਤਾ, ਹੁਣ ਵੀ ਸੰਜਮ ਨਾਲ ਕਰ ਰਿਹਾ। ਸਾਡਾ ਕੇਡਰ ਸਾਡੀ ਮੰਨਦਾ, ਅਸੀਂ ਰੋਕੇ ਆ, ਸਾਰੇ ਰੋਕਦੇ ਆ। ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਦਿੱਲੀ ਨੂੰ ਕੂਚ ਕਰਾਂਗੇ ਅੱਗੋਂ ਦੇ ਕਾਲ ਆਉਣ ਤੇ ਮੁਤਾਬਕ।
ਬਿਲਕੁਲ ਬਿਲਕੁਲ। ਤਾਂ ਦੇਖ ਸਕਦੇ ਹੋ ਨੌਜਵਾਨਾਂ ਦੀ ਜਿਹੜੀ ਤਿਆਰੀ ਹੈ, ਤਿਆਰੀ ਦੇ ਵਿੱਚ ਖਾਸ ਤੌਰ ਦੇ ਉੱਪਰ ਜਿੱਥੇ ਹੁਣ ਹਰਿਆਣਾ ਦਾ ਪੁਲਿਸ ਪ੍ਰਸ਼ਾਸਨ ਅਥਰੂ ਗੈਸ ਦੇ ਗੋਲੇ ਸਵੇਰ ਤੋਂ ਹੀ ਸੁੱਟਣੇ ਸ਼ੁਰੂ ਕਰ ਦਿੱਤੇ ਸੀ, ਔਰ ਹੁਣ ਜੇਕਰ ਗੱਲ ਕਰੀਏ ਤਾਂ ਕੀ ਕਿਸਾਨਾਂ ਦੀ ਪ੍ਰਕਿਰਿਆ ਹੈ, ਔਰ ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਮੀਟਿੰਗ ਜਿਹੜੀ ਹੈ ਉਹ ਵੀ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੇਂਦਰ ਸਰਕਾਰ ਵੱਲੋਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਰਾਬਤੇ ਦੇ ਨਾਲ ਜੇਕਰ ਮੰਗਾਂ ਮੰਨੀਆਂ ਜਾਂਦੀਆਂ, ਮਸਲੇ ਦਾ ਹੱਲ ਹੁੰਦਾ ਹੈ, ਤਾਂ ਫਿਰ ਜਿਹੜਾ ਵੱਡਾ ਨੁਕਸਾਨ ਇਸ ਜਗ੍ਹਾ ਦੇ ਉੱਤੇ ਹੋ ਸਕਦਾ ਹੈ, ਕਿਉਂਕਿ ਜਿੱਥੇ ਹਰਿਆਣਾ ਪ੍ਰਸ਼ਾਸਨ ਹੈ ਉਹ ਵੀ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟਦੇ ਹੈ, ਔਰ ਦੂਸਰੀ ਤਰਫ ਇਸ ਜਗ੍ਹਾ ਦੇ ਉੱਪਰ ਜਿਹੜੇ ਕਿਸਾਨ ਨੇ ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਸੀ ਕਿ ਇੱਕੀ ਤਰੀਕ ਨੂੰ ਗਿਆਰਾਂ ਵਜੇ ਰਵਾਨਾ ਹੋਵਾਂਗੇ। ਤਾਂ ਹੁਣ ਕੀ ਰਹਿੰਦਾ ਇਸ ਦੇ ਅੱਗੇ, ਕਿਉਂਕਿ ਦੂਸਰੀ ਤਰਫ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੇ ਵੀ ਪੋਕਲੇਨਾਂ ਲਗਾਈਆਂ ਹੋਈਆਂ ਨੇ, ਪੂਰੀਆਂ ਤਿਆਰੀਆਂ ਨੇ, ਜੇਸੀਬੀਆਂ ਲੱਗੀਆਂ ਹੋਈਆਂ ਨੇ, ਔਰ ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ। ਤਾਂ ਹਾਲਾਂਕਿ ਇਸ ਦੇ ਵਿੱਚ ਹੁਣ ਜੇਕਰ ਮੰਗਾਂ ਮੰਨੀਆਂ ਜਾਂਦੀਆਂ ਤਾਂ ਇਹ ਅੰਦੋਲਨ ਟਲ ਸਕਦਾ ਹੈ ਔਰ ਅੱਗੇ ਵੱਧ ਸਕਦਾ ਹੈ, ਪਰ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕਿਸਾਨ ਆਗੂ ਜਿਹੜੇ ਨੇ ਉਹ ਦਿੱਲੀ ਕੂਚ ਕਰਨਗੇ। ਉਹਨਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਸਾਡਾ ਅਟਲ ਹੈ ਔਰ ਅਸੀਂ ਦਿੱਲੀ ਵਧਾਂਗੇ ਜਦੋਂ ਤੱਕ ਮੰਗਾਂ ਜਿਹੜੀਆਂ ਉਹ ਨਹੀਂ ਮੰਨੀਆਂ ਜਾਂਦੀਆਂ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera T V, Shambhu barrier.